ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਕਿਸਾਨ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਦੱਸ ਦਈਏ ਕਿ ਇੱਕ ਕਿਸਾਨ ਦੇ ਕੋਲ 2.5 ਏਕੜ ਜ਼ਮੀਨ ਸੀ ਤੇ ਉਸਨੇ ਇੱਕ ਕਿਸਾਨ ਦੇ ਕੋਲੋਂ ਮੋਟਰ ਕਨੈਕਸ਼ਨ ਖਰੀਦਿਆ ਸੀ, ਤਾਂ ਮੋਟਰ ਕਨੈਕਸ਼ਨ ਜਿਹੜਾ ਆਪਣੇ ਨਾਮ ਤੇ ਕਰਵਾਉਣ ਦੇ ਲਈ ਉਹ ਬਿਜਲੀ ਵਿਭਾਗ ਦੇ ਗੇੜੇ ਲਗਾਉਂਦਾ ਰਿਹਾ, ਪਰ ਬਿਜਲੀ ਵਿਭਾਗ ਦੇ ਵੱਲੋਂ ਮੋਟਰ ਕਨੈਕਸ਼ਨ ਜਿਹੜਾ ਕਿਸਾਨ ਦੇ ਨਾਮ ਤੇ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਤੰਗ ਪਰੇਸ਼ਾਨ ਆ ਕੇ ਕਿਸਾਨ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਤੇ ਜ਼ਹਿਰੀਲਾ ਪਦਾਰਥ ਖਾ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਗਈ। ਦੱਸ ਦਈਏ ਕਿ ਮ੍ਰਿਤਕ ਕਿਸਾਨ ਦੀ ਪਛਾਣ ਜਗਰਾਜ ਸਿੰਘ ਵਾਸੀ ਮਾਨਸਾ ਜ਼ਿਲ੍ਹਾ ਦੇ ਪਿੰਡ ਧਲੇਵਾ ਵਜੋਂ ਹੋਈ ਹੈ। ਮ੍ਰਿਤਕ ਕਿਸਾਨ 2.5 ਏਕੜ ਜ਼ਮੀਨ ਦਾ ਮਾਲਕ ਸੀ। ਬਿਜਲੀ ਵਿਭਾਗ ਵੱਲੋਂ ਆਪਣਾ ਮੋਟਰ ਕਨੈਕਸ਼ਨ ਨਾਮ ਬਦਲਣ ਤੇ ਪਰੇਸ਼ਾਨ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਉਸਨੇ ਜ਼ਹਿਰੀਲਾ ਪਦਾਰਥ ਖਾ ਕੇ ਖੁਦਕੁਸ਼ੀ ਕਰ ਲਈ ਤੇ ਆਪਣਾ ਸੁਸਾਈਡ ਨੋਟ ਦੇ ਵਿੱਚ ਵਿਭਾਗ ਦੇ ਦੋ ਕਰਮਚਾਰੀਆਂ ਦਾ ਨਾਮ ਵੀ ਲਿਖਿਆ। ਦੱਸ ਦਈਏ ਕਿ ਕਨੈਕਸ਼ਨ ਵੇਚਣ ਵਾਲੇ ਕਿਸਾਨ ਨੇ ਸਾਰੀ ਪ੍ਰਕਿਰਿਆ ਪੂਰੀ ਕਰ ਲਈ ਸੀ ਤੇ ਉਸ ਨੂੰ ਵਿਭਾਗ ਨੂੰ ਵੀ ਜਿਹੜਾ ਅਪੀਲ ਕੀਤੀ ਸੀ ਕਿ ਜਿਹੜਾ ਕਨੈਕਸ਼ਨ ਹੈ ਇਹ ਦੂਜੇ ਕਿਸਾਨ ਦੇ ਨਾਮ ਤੇ ਕੀਤਾ ਜਾਵੇ। ਮ੍ਰਿਤਕ ਕਿਸਾਨ ਦੇ ਭਰਾ ਦਰਸ਼ਨ ਸਿੰਘ ਨੇ ਕਿਹਾ ਕਿ ਉਸਦੇ ਭਰਾ ਜਗਰਾਜ ਸਿੰਘ ਨੇ ਗਰਨੇ ਪਿੰਡ ਦੇ ਇੱਕ ਕਿਸਾਨ ਤੋਂ ਮੋਟਰ ਕਨੈਕਸ਼ਨ ਅੱਜ ਤੋਂ 10 ਤੋਂ 12 ਸਾਲ ਪਹਿਲਾਂ ਖਰੀਦਿਆ ਸੀ ਤੇ ਸਾਰੀ ਪ੍ਰਕਿਰਿਆ ਜਿਹੜੀ ਹੈ ਪੂਰੀ ਕਰ ਲਈ ਗਈ ਸੀ। ਉਸਨੇ ਕਨੈਕਸ਼ਨ ਲਈ ਵਿਭਾਗ ਨੂੰ ਵੀ ਲਿਖਿਆ ਸੀ। ਉਸਨੇ ਦੋਸ਼ ਲਗਾਇਆ ਕਿ ਉਸਦੇ ਭਰਾ ਨੇ ਬਿਜਲੀ ਵਿਭਾਗ ਦੇ ਕਰਮਚਾਰੀ ਨੂੰ ਕਈ ਵਾਰ ਰਿਸ਼ਵਤ ਵੀ ਦਿੱਤੀ ਸੀ, ਪਰ ਕਨੈਕਸ਼ਨ ਜਿਹੜਾ ਕਿ ਮ੍ਰਿਤਕ ਕਿਸਾਨ ਦੇ ਨਾਮ ਤੇ ਨਹੀਂ ਕੀਤਾ ਗਿਆ। ਉਸ ਨੂੰ ਤੰਗ ਪਰੇਸ਼ਾਨ ਜਾਰੀ ਜਿਹੜਾ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਜਿਸ ਦੇ ਕਾਰਨ ਵਿਭਾਗ ਦੇ ਕਰਮਚਾਰੀਆਂ ਤੋਂ ਤੰਗ ਆ ਕੇ ਕਿਸਾਨ ਨੇ ਜ਼ਹਿਰੀਲਾ ਪਦਾਰਥ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਕਿਸਾਨ ਆਗੂਆਂ ਨੇ ਕਿਹਾ ਕਿ ਮ੍ਰਿਤਕ ਕਿਸਾਨ ਜਗਰਾਜ ਸਿੰਘ ਨੂੰ ਬਿਜਲੀ ਵਿਭਾਗ ਵੱਲੋਂ ਤੰਗ ਪਰੇਸ਼ਾਨ ਲਗਾਤਾਰ ਕਈ ਸਾਲਾਂ ਤੋਂ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਕਿਸਾਨ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮ੍ਰਿਤਕ ਕਿਸਾਨ ਦਾ ਪੋਸਟਮਾਰਟਮ ਉਦੋਂ ਤੱਕ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਬਿਜਲੀ ਵਿਭਾਗ ਦੇ ਉਹਨਾਂ ਦੋ ਕਰਮਚਾਰੀਆਂ ਨੂੰ ਬਣਦੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਂਦੀ, ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾ। ਤਾਂ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ ਇਹ ਕਿਸਾਨ ਸੀ, ਤਾਂ ਉਸ ਦੇ ਵੱਲੋਂ ਇੱਕ ਮੋਟਰ ਕਨੈਕਸ਼ਨ ਕਿਸੇ ਕਿਸਾਨ ਤੋਂ ਖਰੀਦਿਆ ਗਿਆ ਸੀ। ਲਗਭਗ ਅੱਜ ਤੋਂ 10-12 ਸਾਲ ਪਹਿਲਾਂ ਇਹ ਕਨੈਕਸ਼ਨ ਖਰੀਦਿਆ ਸੀ, ਤਾਂ ਉਹ ਕਨੈਕਸ਼ਨ ਨੂੰ ਆਪਣੇ ਨਾਮ ਤੇ ਕਰਵਾਉਣ ਦੇ ਲਈ ਲਗਾਤਾਰ ਬਿਜਲੀ ਵਿਭਾਗ ਦੇ ਗੇੜੇ ਲਗਾਉਂਦਾ ਰਿਹਾ, ਪਰ ਅਧਿਕਾਰੀਆਂ ਦੇ ਵੱਲੋਂ ਉਸ ਦੀ ਬਾਂਹ ਨਾ ਫੜੀ ਗਈ, ਤਾਂ ਉਸ ਨੂੰ ਲਗਾਤਾਰ ਤੰਗ ਪਰੇਸ਼ਾਨ ਜਿਹੜਾ ਅਧਿਕਾਰੀਆਂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਜਿਸ ਤੋਂ ਤੰਗ ਪਰੇਸ਼ਾਨ ਹੋ ਕੇ ਕਿਸਾਨ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਮਰਨ ਤੋਂ ਪਹਿਲਾਂ ਕਿਸਾਨ ਦੇ ਵੱਲੋਂ ਇੱਕ ਸੁਸਾਈਡ ਨੋਟ ਵੀ ਲਿਖਿਆ ਗਿਆ, ਜਿਸ ਦੇ ਵਿੱਚ ਕਿਸਾਨ ਦੇ ਵੱਲੋਂ ਬਿਜਲੀ ਵਿਭਾਗ ਦੇ ਦੋ ਅਧਿਕਾਰੀਆਂ ਦਾ ਨਾਮ ਲਿਖਿਆ ਗਿਆ, ਜਿਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਕਿਸਾਨ ਦਾ ਪੋਸਟਮਾਰਟਮ ਉਦੋਂ ਹੀ ਕੀਤਾ ਜਾਵੇਗਾ ਜਦੋਂ ਤੱਕ ਇਹਨਾਂ ਦੋ ਅਧਿਕਾਰੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇਗੀ ਤੇ ਇਹਨਾਂ ਤੇ ਸਖਤ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।
ਇਹ ਮੇਰਾ ਭਰਾ ਸੀਗਾ ਜੀ ਵੱਡਾ ਜਗਰਾਜ ਸਿੰਘ। ਅੱਜ ਤੋਂ ਤਕਰੀਬਨ 14-15 ਸਾਲ ਅਸੀਂ ਪਹਿਲਾਂ ਇੱਕ ਗੁਰਨੇ ਕਲਾਂ ਤੋਂ ਕਨੈਕਸ਼ਨ ਲਿੱਤਾ ਸੀਗਾ ਤੇ ਇਹ ਕਨੈਕਸ਼ਨ ਇਹਨਾਂ ਨੇ ਪੈਸੇ ਲੈ ਕੇ ਸਾਨੂੰ ਲਾਤਾ ਤੇ ਸ਼ਿਫਟ ਕਰਿਆ ਨਹੀਂ ਸਾਥੋਂ। ਸ਼ਿਫਟ ਦੀ ਫੀਸ ਵੀ ਭਰਾਈ ਬਕਾਇਦਾ ਤੇ ਹੋਰ ਵੀ ਪੈਸੇ ਲੈਤੇ, ਪਰ ਉਹ ਕਨੈਕਸ਼ਨ ਅਜੇ ਤੱਕ ਗੁਰਨੇ ਕਲਾਂ ਦੇ ਵਿੱਚ ਹੀ ਚੱਲੀ ਜਾਂਦਾ ਗਾ।
ਤੇ ਜੋ ਪਰਿਵਾਰ ਤੋਂ ਅਸੀਂ ਕਨੈਕਸ਼ਨ ਲਿੱਤਾ ਸੀ, ਉਹਨਾਂ ਨੇ ਸਾਨੂੰ ਉਹ ਦਿੱਤਾ ਸੀ ਰੁਪਇਆ ਬਿਆਨ, ਪਰ ਇਹਨੇ ਸਾਨੂੰ ਲਾਰਿਆਂ ਦੇ ਵਿੱਚ ਹੀ ਰੱਖਿਆ ਤੇ ਕਦੇ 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 ਜਦੋਂ ਮੈਂ ਭੀਖੀ ਬੈਠਣ ਲੱਗਿਆ ਤਾਂ ਮੈਂ ਉਦੋਂ ਤੁਹਾਡੇ ਨਾਂ ਕਰ ਦੂੰਗਾ। ਇੱਕ ਇਹਨੇ ਕਾਪੀ ਵੀ ਸਾਨੂੰ ਉਹਦੇ ਕੁਲਵਿੰਦਰ ਸਿੰਘ ਦੇ ਨਾਂ ਤੇ ਕਰਕੇ ਦਿੱਤੀ ਸੀਗੀ, ਕਹਿੰਦਾ ਵੀ ਮੈਂ ਇਹ ਤੋਂ ਆਪਦੇ ਨਾਂ ਤੇ ਬਣਵਾ ਕੇ ਦੇਊਂਗਾ, ਤੇ ਉਹ ਕਾਪੀ ਉਸ ਤੋਂ ਬਾਅਦ ਇਹਨੇ ਆਪਦੇ ਕੋਲ ਰੱਖ ਲਈ। ਕਹਿੰਦਾ ਮੈਂ ਜਦੋਂ ਤੁਹਾਡੇ ਨਾਂ ਤੇ ਚੜ੍ਹਾਤੀ ਵੀ ਮੈਂ ਤੁਹਾਨੂੰ ਕਾਪੀ ਫੜਾ ਦੂੰਗਾ।
ਕਿੰਨੇ ਪੈਸੇ ਭਰ ਚੁੱਕੇ ਹੋ ਤੁਸੀਂ ਤੇ ਕਿੰਨੇ ਸਮੇਂ ਤੋਂ ਇਹ ਲਟਕਾ ਰਿਹਾ ਸੀ?
ਪੈਸੇ ਤਾਂ ਮੇਰਾ ਤਕਰੀਬਨ 2-2.5 ਲੱਖ ਹੋਊ। ਪਹਿਲਾਂ ਇਹੀ ਜਗਰਾਜ ਸਿੰਘ ਹੀ ਜਾਂਦਾ ਸੀਗਾ ਜੀ ਪੈਸੇ ਭਰਨ, ਇਹ ਮੈਂ ਤਾਂ ਕਹਿੰਦਾ ਸੀ ਇਹੀ ਜਾਂਦਾ ਸੀ ਪੈਸੇ ਭਰਨ, ਸਰਕਾਰੀ ਫੀਸ ਇਹ ਭਰਨ ਜਾਂਦਾ ਸੀਗਾ।
ਕਿੰਨੇ ਸਮੇਂ ਤੋਂ ਲਟਕਾ ਰਹੇ ਸੀ ਤੁਹਾਨੂੰ?
ਇਹ ਹੋ ਗਈ 14-15 ਸਾਲ ਹੋ ਗਏ।
ਕੀ ਮੰਗ ਕਰਦੇ ਹੋ ਹੁਣ ਇੱਕ?
ਹੁਣ ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂਗੇ ਜੀ ਵੀ ਸਾਨੂੰ ਪੂਰਾ ਪੂਰਾ ਇਨਸਾਫ ਮਿਲਣਾ ਚਾਹੀਦਾ ਹੈਗਾ ਤੇ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈਗਾ ਉਹਨੂੰ ਸਜ਼ਾ ਵੀ ਹੋਣੀ ਚਾਹੀਦੀ, ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ।
ਅੱਜ ਪਿੰਡ ਧਲੇਵਾਂ ਤੋਂ ਇੱਕ ਕਿਸਾਨ ਸੀਗਾ ਜਿਹਨੂੰ ਜਗਰਾਜ ਕਹਿੰਦੇ, ਅਸੀਂ ਰਾਜ ਬੋਲਦੇ ਹੁੰਦੇ। ਵਧੀਆ ਮਿਹਨਤੀ ਇਨਸਾਨ ਸੀਗਾ। ਉਹਨਾਂ ਨੇ ਇੱਕ ਗੁਰਨੇ ਕਲਾਂ ਤੋਂ ਕਨੈਕਸ਼ਨ ਲੈਤਾ। ਕਨੈਕਸ਼ਨ ਬਾਰ-ਬਾਰ ਕਹਿਣ ਤੇ 10-12 ਸਾਲ ਹੋ ਗਏ। ਕਈ ਵਾਰੀ ਸਾਡੇ ਆਗੂ ਆ ਜਿਹੜੇ ਯੂਨੀਅਨ ਦੇ, ਯੂਨੀਅਨ ਤੌਰ ਤੇ ਵੀ ਉਹ ਮੁਲਾਜ਼ਮਾਂ ਨੂੰ ਮਿਲੇ ਵੀ ਤੁਸੀਂ ਇਹਦੀ ਕਾਪੀ ਆ ਜਿਹੜੀ ਕੋਲੇ ਰੱਖ ਰੱਖੀ ਆ, ਉਹ ਕਾਪੀ ਦੇ ਦਿਓ ਕਨੈਕਸ਼ਨ ਦੀ ਤੇ ਕਨੈਕਸ਼ਨ ਇਹਦੇ ਨਾਂ ਚੜਾ ਦਿਓ। ਬਾਰ-ਬਾਰ ਲਾਰੇ ਲਾਉਣ ਤੋਂ ਕਈ ਵਾਰੀ ਆਗੂ ਗਏ, ਮੋਹਤਬਰ ਬੰਦੇ ਗਏ, ਲਾਰੇ ਲਾਉਣ ਬਜਾਏ ਇਹਨੂੰ ਕੱਖ ਨਹੀਂ ਦਿੱਤਾ। ਹੁਣ ਵੀ 5-4 ਦਿਨਾਂ ਦਾ ਫੇਰ ਸਾਡੇ ਆਗੂਆਂ ਕੋਲੇ ਆਇਆ ਵੀ ਮੇਰੇ ਨਾਲ ਜਿਹੜਾ ਬਿਜਲੀ ਮਹਿਕਮੇ ਕੋਲ ਚੱਲੋ, ਤੇ ਜਿਹੜਾ ਬਿਜਲੀ ਮਹਿਕਮੇ ਦੇ ਦੋ ਅਧਿਕਾਰੀ ਹੈ, ਦੋਸ਼ੀ ਹੈ, ਉਹ ਜਿਨ੍ਹਾਂ ਕੋਲੇ ਕਾਪੀ ਸੀ, ਕਾਪੀ ਵੀ ਨਹੀਂ ਦਿੱਤੀ। ਤੇ ਫੇਰ ਉਹਨਾਂ ਨੇ ਕਹਿਤਾ ਵੀ ਮੈਂ ਜਦੋਂ ਭਿੱਖੀ ਮੇਰੇ ਕੋਈ ਤੁਹਾਡੇ ਇਲਾਕੇ ਦੇ ਵਿੱਚ ਕੋਈ ਮੋਹਤਬਰ ਸਾਡਾ ਬੰਦਾ ਆ ਗਿਆ ਵਧੀਆ, ਉਹਦੇ ਤੁਹਾਡੇ ਨਾਂ ਚੜਾ ਦੂੰ। ਇਸ ਕਰਕੇ ਅੱਜ 8 ਵਜੇ ਦੇ ਨਾਲ ਸੱਥ ਦੇ ਵਿੱਚੋਂ ਲੰਘਣਾ ਹੋਇਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਬੁਲਾ ਕੇ ਲੰਘਿਆ, ਸਾਰਿਆਂ ਨੂੰ ਫਤਿਹ ਬੁਲਾ ਕੇ ਲੰਘਿਆ। ਇਹੀ ਨੋਟ ਦੇ ਵਿੱਚ ਲਿਖਿਆ ਗਾ ਵੀ ਸਾਡੇ ਆਹ ਦੋ ਬੰਦੇ ਦੋਸ਼ੀ ਆ, ਹੋਰ ਕਿਸੇ ਨੂੰ ਕੋਈ ਪਰਿਵਾਰ ਨੂੰ ਕਹਿ ਕੇ ਗਿਆ ਵੀ ਦੋਸ਼ੀ ਨਾ ਮੰਨਿਓ। ਮੈਂ ਇਸ ਕਰਕੇ ਦੁਖੀ ਆ ਕਿਉਂਕਿ ਮੈਨੂੰ ਲਗਾਤਾਰ ਹੋ ਗਏ ਗੇੜੇ ਮਾਰਦਿਆਂ ਨੂੰ ਮਹਿਕਮਿਆਂ ਦੇ ਵਿੱਚ ਤੇ ਮੋਹਤਬਰ ਬੰਦਿਆਂ ਨੂੰ ਜਾਂਦਾ ਨੂੰ। ਇਹ ਦੋ ਬੰਦੇ ਨੇ ਰਿਸ਼ਵਤ ਵੀ ਲੈ ਕੇ ਮੈਥੋਂ ਵੱਡੀ ਪੱਧਰ ਤੇ ਪੈਸੇ ਵੀ ਵਸੂਲੀ ਜਾਂਦੇ ਆ, ਤੇ ਜਿਹੜੇ ਸਰਕਾਰੀ ਕਾਗਜ਼ ਹੈ ਫੀਸ ਭਰ ਕੇ ਉਹ ਵੀ ਮੈਂ ਸਾਰੇ ਕਾਗਜ਼ਾਂ ਦਾ ਢਿੱਡ ਪੂਰਾ ਭਰ ਰੱਖਿਆ ਗਾ। ਪਰ ਮੈਂ ਇਸ ਕਰਕੇ ਜਿਹੜੀ ਜੀਵਨ ਲੀਲਾ ਮੈਂ ਖਤਮ ਕਰ ਦਾਂਗਾ। ਅੱਜ ਖੇਤ ਦੇ ਵਿੱਚ ਜਾ ਕੇ 8 ਵਜੇ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਮਿਲ ਕੇ ਫਤਿਹ ਬੁਲਾ ਕੇ ਖੇਤ ਦੇ ਵਿੱਚ ਗਿਆ, ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਦੀ ਜਿਹੜੀ ਜੀਵਨ ਲੀਲਾ ਖਤਮ ਕਰ ਲਈ। ਅਸੀਂ ਮੰਗ ਕਰਦੇ ਹਾਂ ਵੀ ਅੱਗੇ ਅਸੀਂ ਕਹਿੰਦੇ ਹੁੰਦੇ ਪੁਲਿਸ ਨੂੰ ਵੀ ਪੁਲਿਸ ਬਾਹਲੀ ਮਾੜੀ ਆ, ਸਾਰੇ ਲੋਕ ਹੀ ਕਹਿੰਦੇ ਹੁੰਦੇ। ਇਹ ਬਿਜਲੀ ਮਹਿਕਮੇ ਵਾਲਿਆਂ ਨੇ, ਬਿਜਲੀ ਵਾਲਿਆਂ ਨੇ ਪੁਲਿਸ ਨੂੰ ਲੋਕਾਂ ਨੂੰ ਚੰਗੇ ਕਹਿਣ ਲਾਤਾ। ਹੁਣ ਲੋਕ ਕਹਿੰਦੇ ਨੇ ਵੀ ਪੁਲਿਸ ਵਾਲਿਆਂ ਨੂੰ ਬਿਜਲੀ ਵਾਲੇ ਮਾੜੇ ਆ। ਇਸ ਕਰਕੇ ਅਸੀਂ ਕਹਿੰਦੇ ਵੀ ਹੋਰ ਵੀ ਰਸਤੇ ਬੰਦ ਹੋਣ ਜਿਹੜੇ ਲਗਾਤਾਰ ਲੋਕ ਭਟਕਦੇ ਫਿਰਦੇ ਆ ਦਫ਼ਤਰਾਂ ਦੇ ਵਿੱਚ, ਤੇ ਇਹਨਾਂ ਨੂੰ ਵੀ ਪੂਰੀ ਜੇ ਕਹਿ ਦਈਏ ਵੀ ਸਖਤ ਸਜ਼ਾ ਮਿਲੇ। ਪਰਿਵਾਰ ਵੱਲੋਂ ਤੇ ਪਿੰਡ ਵੱਲੋਂ ਅਸੀਂ ਫੈਸਲਾ ਕਰ ਲਿਆ ਵੀ ਓਨਾ ਚਿਰ ਇਹਦਾ ਪੋਸਟਮਾਰਟਮ ਨਹੀਂ ਕਰਾਵਾਂਗੇ, ਸੰਸਕਾਰ ਨਹੀਂ ਕਰਾਂਗੇ, ਜਿੰਨਾ ਚਿਰ ਉਹ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਨਹੀਂ ਕਰਦੇ।